ਫਜ਼ੂਲ ਗੱਲਾਂ ਬਹੁਤ ਉਹ ਕਰ ਰਿਹਾ ਸਾਰਾ ਕੁਛ।
ਮਤਲਬ ਹੂੰ। ਅੱਛਾ ਸਿੱਧੂ ਸਾਹਿਬ, ਇਹਦੇ ਤੋਂ ਹਟ ਕੇ ਜਿਹੜੀ ਭਗਵੰਤ ਮਾਨ ਉਹਨਾਂ ਨੇ ਗੱਲ ਕਹੀ ਹੈ, ਪ੍ਰਧਾਨ ਮੰਤਰੀ ਨੂੰ ਸਵਾਲ ਕੀਤਾ, ਕਹਿੰਦਾ ਵੀ ਪ੍ਰਧਾਨ ਮੰਤਰੀ ਕੋਲ ਇੱਕ ਸੌ ਚਾਲੀ ਕਰੋੜ ਲੋਕਾਂ ਲਈ ਕੋਈ ਟਾਈਮ ਨਹੀਂਗਾ, ਉਹ ਇਸ ਪਾਸੇ ਵੱਲ ਧਿਆਨ ਨਹੀਂ ਦੇ ਦੇ ਰਹੇ।
ਹੂੰ ਹੂੰ
ਮੈਨੂੰ ਪ੍ਰਧਾਨ ਮੰਤਰੀ ਦੀ ਜਿਹੜੀ ਵਿਦੇਸ਼ ਨੀਤੀ ਉਹਦੇ ਤੇ ਵੀ ਸਵਾਲ ਕਰਨ ਦਾ ਹੱਕ ਹੈ, ਅਧਿਕਾਰ ਹੈ। ਤੇ ਦੂਜੇ ਪਾਸੇ ਪੰਜਾਬ ਦੇ ਜਿਹੜੇ ਬੀਜੇਪੀ ਦੇ ਸਾਬਕਾ ਪ੍ਰਧਾਨ ਨੇ, ਸੀਨੀਅਰ ਆਗੂ ਨੇ sunil jakhar, ਉਹਨਾਂ ਨੇ ਇੱਕ ਇੰਟਰਸਟਿੰਗ ਗੱਲ ਕਹੀ ਹੈ। ਉਹਨਾਂ ਨੇ ਮੋੜਵਾਂ ਜਵਾਬ ਦਿੰਦਿਆਂ ਕਿਹਾ, ਕਹਿੰਦਾ ਵੀ Jakhar has hits back, when a person tongue grows longer downfall starts
ਹੂੰ।
ਜਾਂ ਡਾਊਨਫਾਲ is near.
ਅੱਛਾ, ਉਹ ਗੱਲ ਠੀਕ ਹੈ ਉਹਨਾਂ ਦੀ ਵੀ ਜਦੋਂ ਲੋੜ ਤੋਂ ਵੱਧ ਬੰਦਾ ਬੋਲਣ ਲੱਗ ਜੇ ਤਾਂ ਫਿਰ ਉਸ ਆਪਦੇ ਆਪ ਨੂੰ ਸਮੱਸਿਆ 'ਚ ਪਾਊਗਾ ਤੇ ਉਹਦਾ ਉਹਦਾ ਪਤਨ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ ਜਾਂ ਪਤਨ ਨੇੜੇ ਆ ਜਾਂਦਾ। ਉਹਦਾ ਕਹਿਣ ਦਾ ਮਤਲਬ ਇਹ ਹੈ, ਠੀਕ ਕਿਹਾ ਉਹਨੇ, ਚਲੋ ਉਹਦਾ ਰਿਐਕਸ਼ਨ ਹੈ। ਸਵਾਲ ਤਾਂ ਇਹ ਹੈ ਵੀ ਪ੍ਰਾਈਮ ਮਿਨਿਸਟਰ ਉੱਤੇ ਕਿਸੇ ਚੀਫ ਮਿਨਿਸਟਰ ਨੇ ਜਿਹੜੀ ਅੰਦਰੂਨੀ ਲੈਵਲ ਉੱਤੇ ਜਦੋਂ ਪਾਰਟੀਆਂ ਨੇ ਵੀ ਇਸ ਲੈਵਲ ਦਾ ਕ੍ਰਿਟਿਸਿਜ਼ਮ ਨਹੀਂ ਕੀਤਾ ਜਿਹੜਾ ਇਹਨੇ ਕੀਤਾ। ਪ੍ਰਾਈਮ ਮਿਨਿਸਟਰ ਨੇ ਵੀ ਕਿ ਚੱਕਰ ਲਾਉਂਦਾ ਛੋਟੇ ਛੋਟੇ ਦਸ ਦਸ ਹਜ਼ਾਰ ਦੇ ਕੰਟਰੀਆਂ 'ਚ ਉਤਰੇ, ਉਹਨਾਂ ਦਾ ਨਾਂ ਵੀ ਨਹੀਂ ਪਤਾ ਹੁੰਦਾ। ਤੇ ਉੱਥੇ ਮਜ਼ਾਕ ਵੀ ਬੜੇ ਕੀਤੇ ਆ ਵੀ ਉਹ ਜਦੋਂ ਉੱਤੋਂ ਦੀ ਲੰਘਦਾ ਵੀ ਆ ਥੱਲੇ ਕੋਈ ਲੱਗਦਾ ਮੁਲਕ ਹੈ, ਉਹ ਕਹਿੰਦੇ ਹਾਂ ਹੈਗਾ, ਉਤਾਰ ਲਓ ਉਤਾਰ ਲਓ, ਦਸ ਮਿੰਟ ਮਗਰੋਂ ਜਾ ਵੜਾਂਗੇ। ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਬਹੁਤ ਜ਼ਿਆਦਾ ਉਹਨੂੰ ਅੰਗਰੇਜ਼ੀ 'ਚ ਜੀਅਰ ਕੀਤਾ ਕਹਿੰਦੇ ਆ ਵੀ ਉਹਨੂੰ ਉਹਨੂੰ ਚਿੜਾਇਆ ਸਾਰਾ ਪ੍ਰਾਈਮ ਮਿਨਿਸਟਰ ਨੂੰ। ਤੇ ਇਹ ਠੀਕ ਨਹੀਂ ਹੈ ਚੀਫ ਮਿਨਿਸਟਰ ਦੀ ਕਪੈਸਿਟੀ ਦੇ ਵਿੱਚ ਤੇ ਇਹ ਗੱਲਾਂ ਕਰਨੀਆਂ, ਕਿਉਂਕਿ ਮਜ਼ਾਕ ਨਹੀਂ ਹੈ। ਠੀਕ ਤੁਸੀਂ ਸਿੱਧਾ ਕ੍ਰਿਟਿਸਾਈਜ਼ ਕਰੋ ਵੀ ਉਹ ਲੋਕਾਂ ਨੂੰ ਮਿਲਣਾ ਚਾਹੀਦਾ, ਲੋਕਾਂ ਨੂੰ ਕਿਉਂ ਨਹੀਂ ਮਿਲਦਾ ਤੇ ਕਿਉਂ ਐਵੇਂ ਟਾਈਮ ਤੇ ਬਾਕੀ ਬਾਕੀ ਜਿਸ ਚੜਾਉਣ ਦੇ ਮੂਡ 'ਚ ਜਿਹੜੀ ਸਾਰੀਆਂ ਗੱਲਾਂ ਰਿਐਕਸ਼ਨ ਕੀਤਾ, ਇਹ ਇਹਦੇ ਉੱਤੇ ਕਾਫੀ ਲੋਕਾਂ ਦਾ ਰਿਐਕਸ਼ਨ ਹੋਇਆ ਤੇ ਕੁਛ ਲੋਕ ਖੁਸ਼ ਵੀ ਹੋਏ ਆ, ਤੇ ਪਰ ਜ਼ਿਆਦਾ ਲੋਕਾਂ ਨੇ ਕਿਹਾ ਵੀ ਐਂ ਨਹੀਂ, ਇਹਨਾਂ ਨੂੰ ਕਹਿਣਾ ਨਹੀਂ ਚਾਹੀਦਾ, ਕਿਉਂਕਿ ਇਹਦਾ ਇਹਦਾ ਸਾਰਥਕ ਲੈਵਲ ਦਾ ਕ੍ਰਿਟਿਸਿਜ਼ਮ ਹੋਣਾ ਚਾਹੀਦਾ ਤੇ ਉਹ ਕਰਨਾ ਚਾਹੀਦਾ। ਚਲੋ ਚੀਫ ਮਿਨਿਸਟਰ ਵੀ ਕਰ ਲੇ ਤੇ ਪਰ ਇਹ ਮਜ਼ਾਕ ਕਰਦਾ, ਮਜ਼ਾਕ ਦੇ ਲੈਵਲ ਤੇ ਜਿਹੜਾ ਕਰਦਾ ਕਿ ਨਾ ਸਾਰਾ ਉਹ ਕਰ ਰਿਹਾ। ਜਿਵੇਂ ਹੁਣ ਕਿਸਾਨਾਂ ਨੂੰ ਵੀ ਮਜ਼ਾਕ ਕੀਤਾ ਤੇ ਵੀ ਕਿਸਾਨ ਇਹ ਕਿਸਾਨਾਂ ਦੀ ਮੀਟਿੰਗ ਹੈ, ਕਿਹੜੇ ਕਿਸਾਨ? ਅਖੇ ਪੁੱਛੋ ਜਿਹੜੇ ਕਿ ਉਹ ਕਦੇ ਖੇਤ ਗਏ ਆ ਕਿ ਨਹੀਂ। ਉਹ ਤਾਂ ਕਿਸਾਨ ਲੀਡਰ ਹੈ, ਕਿਸਾਨ ਤਾਂ ਹੈ ਨਹੀਂ, ਕਿਸਾਨ ਤਾਂ ਖੇਤ 'ਚ ਕੰਮ ਕਰਦਾ। ਸੋ ਇਹੋ ਜਿਹੀਆਂ ਫਜ਼ੂਲ ਗੱਲਾਂ ਬਹੁਤ ਆਪ ਆਪਣੇ ਆਪ ਨੂੰ ਇਹ ਕਿਸਾਨ ਹਰ ਗੱਲ 'ਚ ਕਹੂ ਮੈਂ ਕਿਸਾਨ ਹੈ, ਤੇ ਇਹ ਕਦੇ ਖੇਤ ਇਹ ਨਹੀਂ ਗਿਆ ਹੋ ਗਿਆ। ਤੋ ਇਹ ਸਾਰੀਆਂ ਗੱਲਾਂ ਫਜ਼ੂਲ ਬਹੁਤ ਕੀਤੀਆਂ ਜਿਹੜੀਆਂ ਜਿਹੜੀਆਂ ਉਸਨੇ ਕਿਹਾ ਵੀ ਜਿੱਥੇ ਮਰਜ਼ੀ ਉੱਤਰ ਖੜਦਾ ਸਾਨੂੰ ਕੋਈ ਇਜਾਜ਼ਤ ਨਹੀਂ ਹੈ। ਪਾਕਿਸਤਾਨ ਤੇ ਜੇ ਪ੍ਰਾਈਮ ਮਿਨਿਸਟਰ ਉੱਤਰ ਖੜਿਆ ਤੇ ਚਾ ਉੱਥੇ ਬਿਰਿਆਨੀ ਖਾ ਕੇ ਅੱਗੇ ਆ ਗਿਆ। ਤੇ ਉਹ ਹੁਣ ਇਹੋ ਜਿਹੀਆਂ ਗੱਲਾਂ ਜਿਹੜੀਆਂ ਕਰੀ ਜਾਣੀਆਂ ਠੀਕ ਨਹੀਂ ਗੀਆਂ, ਗੱਲਾਂ ਹੋ ਚੁੱਕੀਆਂ। ਜਾਂ ਮਤਲਬ ਕਿ ਵੀ ਕਿਹਨੂੰ ਨਹੀਂ ਪਤਾ ਵੀ ਪ੍ਰੈਸ ਕਾਨਫਰੰਸ ਪ੍ਰਾਈਮ ਮਿਨਿਸਟਰ ਨੇ ਗਿਆਰਾਂ ਸਾਲਾਂ 'ਚ ਕੋਈ ਨਹੀਂ ਕੀਤੀ। ਕਹਿੰਦਾ ਵੀ ਉਹਨੇ ਤਾਂ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ, ਮੈਂ ਤਾਂ ਤਿੰਨ ਕਰਦਾ। ਤੂੰ ਗੱਲ ਤਾਂ ਕੋਈ ਠੋਸ ਨਹੀਂ ਕਰਦਾ।
ਸਾਰੀਆਂ ਗੱਲਾਂ ਜਿਹੜੀਆਂ ਪ੍ਰੈਸ ਕਾਨਫਰੰਸ ਆ, ਉਹ ਸਾਰੀਆਂ ਹੀ ਚੁਟਕਲੇਬਾਜ਼ੀ ਹੁੰਦੀ ਹੈ। ਚੁਟਕਲੇਬਾਜ਼ੀ ਨਾਲ ਤੂੰ ਸਾਰਾ ਕੰਮ ਚਲਾਉਣਾ, ਪਾਲਿਸੀ ਪ੍ਰੋਗਰਾਮ ਤੇਰਾ ਵੀ ਕੋਈ ਨਹੀਂ, ਹਰ ਇੱਕ ਨੂੰ ਚੁਟਕਲੇਬਾਜ਼ੀ 'ਚ ਲੈ ਕੇ ਆਉਣਾ। ਤਾਂ ਸੀਰੀਅਸ ਤਾਂ ਇਹਦਾ ਆਪਦਾ ਪ੍ਰੋਗਰਾਮ ਵੀ ਕੋਈ ਸੀਰੀਅਸ ਨਹੀਂ ਹੈ ਭਗਵੰਤ ਮਾਨ ਦਾ। ਹਾਂਜੀ। ਹੂੰ।
ਤੇ ਇਵੇਂ ਸਟੇਟ ਦਾ ਕੰਮ ਕਿਵੇਂ ਚੱਲੇਗਾ, ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਬਹੁਤਾ ਚਿਰ ਨਹੀਂ ਚੱਲ ਸਕਦਾ ਜਿਸ ਤਰੀਕੇ ਦਾ ਇਹ ਲੈ ਰਿਹਾ, ਇਹ ਸੀਰੀਅਸਲੀ ਗੱਲ ਨਹੀਂ ਕਰ ਰਿਹਾ ਸਾਰਾ ਕੁਝ। ਹੁਣ ਜਿਵੇਂ ਫੇਕ ਐਨਕਾਊਂਟਰ ਥਾਂ ਥਾਂ ਸ਼ੁਰੂ ਕੀਤੇ ਹੋਏ ਆ, ਕੋਈ ਛੋਟਾ ਜਿਹਾ ਕਿਤੇ ਮਰਡਰ ਮੋਰਡਰ ਹੋ ਜਾਏ, ਇੱਕ ਦੋ ਬੰਦੇ ਐਵੇਂ ਫੜ ਕੇ ਮਾਰ ਦਿੰਦੇ ਆ। ਹਾਂ ਵੀ ਇਹਨੇ ਸਪੋਰਟ ਕੀਤੀ ਸੀ, ਉਹ ਅਸੀਂ ਸਪੋਰਟ ਕਰ ਲੈਣਾ, ਅਸੀਂ ਲਿਜਾ ਰਹੇ ਸੀ, ਉਹਦੇ ਸਾਥੀਆਂ ਨੇ ਫਲਾਨਿਆਂ ਨੇ ਫੋਨ, ਬਹੁਤ ਬਹੁਤ ਹੀ ਹਾਸੋਹੀਣੀਆਂ ਕਹਾਣੀਆਂ ਪੁਲਿਸ ਬਣਾਉਣ ਲੱਗ ਗਈ, ਕਿਉਂਕਿ ਜਵਾਬਦੇਹ ਨਹੀਂ ਹੈ ਕਿਸੇ ਨੂੰ, ਉੱਤੋਂ ਖੁੱਲੀਆਂ ਛੁੱਟੀਆਂ ਦਿੱਤੀਆਂ ਵੀਆਂ। ਤੇ ਜੇ ਅਸੈਂਬਲੀ ਦੇ ਵਿੱਚ ਇੱਕ ਇੱਕ ਸਪੀਕਰ ਹੈ ਜਿਹੜਾ ਪੰਜਾਬ ਅਸੈਂਬਲੀ ਦਾ, ਉਹੀ ਸੰਧਵਾਂ ਹੀ ਖੁਦ ਹੀ ਕਹੇ ਜੀ ਕਮਾਲ ਕਰਤੀ, ਉੱਥੇ ਹੀ ਬੰਦ ਬੈਠਾ ਪੁਲਿਸ ਦੀ ਨੂੰ ਅਬੋਹਰ ਵਾਲੇ ਕੇਸ ਦੇ ਵਿੱਚ ਉਹਦੀ ਉਹਦੇ ਗੁਣਗਾਨ ਕਰੀ ਜਾਵੇ ਪੁਲਿਸ ਦੇ, ਬੜਾ ਚੰਗਾ ਕੰਮ ਕੀਤਾ, ਬੜੀ ਮਾੜੀ, ਇਹ ਇਹ ਮਾੜੀਆਂ ਗੱਲਾਂ ਸਭ ਤੋਂ ਜ਼ਿਆਦਾ। ਤੇ ਇਵੇਂ ਉਹ ਅਰੋੜਾ ਕਰ ਰਿਹਾ ਹੈਗਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਲੀਡਰ। ਤੋਂ ਫਜ਼ੂ ਇਹ ਜਿਹੜੀਆਂ ਜਿਹੜੀ ਉਹਨਾਂ ਦੀ ਵਡਿਆਈ ਹੈ ਪੁਲਿਸ ਦੀ, ਉਹ ਵੱਖਰੀ ਗੱਲ ਹੈ। ਤੁਸੀਂ ਤੁਸੀਂ ਵਡਿਆਈ ਕਿਵੇਂ ਕਰ ਸਕਦੇ ਹੋ? ਸਭ ਨੂੰ ਪਤਾ ਵੀ ਇਹ ਧੱਕਾ ਕਰ ਰਹੇ ਆ, ਫੇਕ ਐਨਕਾਊਂਟਰ ਹੋ ਰਹੇ ਆ। ਤੇ ਇਸ ਕਰਕੇ ਇਹ ਕਿੱਥੋਂ ਕੁ ਤੱਕ ਦੀ ਜਸਟੀਫਿਕੇਸ਼ਨ ਆ ਵੀ ਜਿਨ੍ਹਾਂ ਨੇ ਸਪੋਰਟ ਕੀਤੀ ਸੀ, ਜਿਨ੍ਹਾਂ ਨੇ ਲੌਜਿਸਟਿਕ ਸਪੋਰਟ ਦਿੱਤੀ ਇਹਨਾਂ ਨੂੰ, ਜਿਹੜੇ ਸ਼ੂਟਰ ਸੀਗੇ ਤੇ ਗੋਲੀ ਮਾਰਨ ਵਾਲਿਆਂ ਨੂੰ, ਤੇ ਉਹਨਾਂ ਨੂੰ ਉਹਨਾਂ ਉਹਨਾਂ ਨੂੰ ਸਪੋਰਟ ਕਰਨ ਵਾਲਿਆਂ ਨੂੰ ਤੁਸੀਂ ਉਹਨਾਂ ਝੂਠਾ ਮੁਕਾਬਲਾ ਕਰਕੇ ਮਾਰ ਦਿਓ। ਇਹ ਕਿਤੇ ਕਿਤੇ ਵੀ ਕਿਸੇ ਕੋ ਹੈ ਨਹੀਂ ਜਸਟੀਫਿਕੇਸ਼ਨ ਬਣਦੀ। ਤੇ ਇਸ ਕਰਕੇ ਇਹਦਾ ਆਪ ਦੀ ਕਿਰਦਾਰ ਬਹੁਤ ਮਾੜਾ। ਇਲੈਕਸ਼ਨ ਜਿੱਤਣੀ ਹੁੰਦੀ ਹੈ ਤਾਂ ਲੁਧਿਆਣੇ ਵਾਲੀ ਇਲੈਕਸ਼ਨ ਦੇ ਵਿੱਚ ਇਹਨੇ ਸਾਰਾ ਜ਼ੋਰ ਲਾਤਾ, ਅੰਦਰੋਂ ਅੰਦਰ ਹੀ ਸਾਰਾ ਜ਼ੋਰ ਲਾਇਆ ਤੇ ਸਾਰਾ ਕੁਝ ਉਸੇ ਤਰੀਕੇ ਨਾਲ ਕਰਦੇ ਆ। ਤੇ ਹੁਣ ਕਿਸ ਤਰੀਕੇ ਦਾ ਆਪ ਦੀ ਕੋਈ ਗੱਲ ਨਹੀਂ ਕਰਦਾ। ਆ ਜਿਹੜਾ ਹੁਣ ਅੱਠ ਆ ਜਿਹੜਾ ਹੁਣ ਕਿਸਾਨਾਂ ਦਾ ਇਹਨੇ ਐਕਵਾਇਰ ਕੀਤਾ, ਕਹਿੰਦਾ ਵਲੰਟਰੀ ਸਰਵਿਸ ਹੈ ਜਿਹੜੀ ਆਹ ਅਰਬਨਾਈਜੇਸ਼ਨ ਦਾ ਪ੍ਰੋਜੈਕਟ ਹੈ ਇਹਦਾ ਅੱਠ ਤੇ ਉਹ ਜਿਹੜਾ
ਨਹੀਂ, ਉਹਦੇ 'ਚ ਉਹਦੇ 'ਚ ਕਹਿੰਦੇ ਵੀ ਜਿਹੜਾ ਦੇਣਾ ਚਾਹੁੰਦਾ ਜ਼ਮੀਨ ਦੇ ਦੇ, ਦੂਜੇ ਪਾਸੇ ਐਕੁਜੀਸ਼ਨ ਦੇ ਨੋਟਸ ਜਾਰੀ ਹੋ ਗਏ ਆ।
ਹਾਂ, ਨੋਟਿਸ ਜਾਰੀ ਹੋ ਗਏ, ਜ਼ਮੀਨ ਇੱਕ ਤਰੀਕੇ ਦੀ ਉਹ ਜਦੋਂ ਨੋਟਿਸ ਜਾਰੀ ਹੋ ਗਏ, ਜਦੋਂ ਨੋਟਿਸ ਜਾਰੀ ਹੋ ਗਿਆ ਤੇ ਜ਼ਮੀਨ ਤਾਂ ਹੈਲਡ ਅਪ ਹੋ ਗਈ ਹੈ, ਕਿਸੇ ਕੋਈ ਉਹਨੂੰ ਕਿਤੇ ਨਹੀਂ ਕੁਛ ਕਰ ਸਕਦਾ। ਤੇ ਵਲੰਟੀਅਰ ਕਿਹੜੀ ਰਹਿ ਗਈ? ਉਹਨੂੰ ਫਸਾ ਕੇ ਬੈਠ ਗਏ ਹੋ ਤੇ ਉਹ ਦਸ ਸਾਲ ਪੰਦਰਾਂ ਸਾਲ ਬੰਦਾ ਫਸਿਆ ਰਹੂ, ਕੀ ਰਹੂਗਾ? ਤਿੰਨ ਸਾਲ ਤੱਕ ਤੁਸੀਂ ਉਹਨੂੰ ਤੀਹ ਤੀਹ ਹਜ਼ਾਰ ਰੁਪਇਆ ਠੇਕਾ ਦੇਣਾ, ਮੁੜ ਕੇ ਦੇਣਾ ਨਹੀਂ ਕੁਛ। ਉਹ ਕੀ ਕਰੂਗਾ ਜ਼ਮੀਨ ਦਾ, ਕਿਵੇਂ ਕਰੂ? ਕਿੱਲਾ ਦੋ ਕਿੱਲੇ ਜ਼ਮੀਨ ਹੈ, ਉਹਦੇ ਤੇ ਕਈ ਵਾਰੀ ਐਸੈਟ ਹੈ ਉਹਦਾ, ਤੇ ਉਹਦਾ ਕੁਛ ਸੇਲ ਵੀ ਕਰ ਸਕਦਾ, ਵੇਚ ਸਕਦਾ ਸੀ ਜਾਂ ਕੁਛ ਕਰ ਸਕਦਾ, ਨਹੀਂ ਕਰ ਸਕਦਾ। ਸਵਾਲ ਤਾਂ ਇਹ ਹੋਇਆ ਪਿਆ ਵਲੰਟਰੀ ਸਰਵਿਸ ਕੀ ਹੈ? ਆਹ ਜਿਹੜਾ ਮੋਹਾਲੀ ਦੇ ਕੁਛ ਪਿੰਡਾਂ ਦੇ ਵਿੱਚੋਂ ਲਈ ਆ, ਅੱਠ ਹਜ਼ਾਰ ਲੋਕਾਂ ਨੂੰ ਲੋਕਾਂ ਦੀ ਜ਼ਮੀਨ ਆਈ ਹੈ, ਤੇ ਉਹਦੇ ਵਿੱਚੋਂ ਸਿਰਫ ਅੱਠ ਦਸ ਲੋਕ ਕਹਿੰਦੇ ਵੀ ਅਸੀਂ ਦੇਣ ਨੂੰ ਤਿਆਰ ਹਾਂ।
ਅੱਠ ਹਜ਼ਾਰ ਚੋਂ। ਤੇ ਇਸ ਕਰਕੇ ਲੋਕ ਕਦੋਂ ਵਲੰਟੀਅਰ ਸਰਵਿਸ ਆ, ਵਲੰਟੀਅਰ ਸਰਵੇ ਆਇਆ ਸਾਰਾ ਤੇ ਲੋਕਾਂ ਨੇ ਓਪਨ ਕਿਹਾ ਵੀ ਸਾਡੇ ਅਸੀਂ ਤਾਂ ਸਾਡੇ ਤਾਂ ਬੜਾ ਕੌੜਾ ਤਜਰਬਾ ਹੈ, ਕਈ ਕਈ ਸਾਲ ਸਾਡੀਆਂ ਜ਼ਮੀਨਾਂ ਰੋਕ ਕੇ ਬੈਠੇ ਰਹਿੰਦੇ ਆ, ਨਾ ਉਹ ਉਹ ਖਿੱਤਾ ਐਜ ਏ ਅਰਬਨ ਕੋਈ ਪਲਾਟਾਂ ਦੇ ਰੂਪ ਚ ਡਿਵੈਲਪ ਹੁੰਦਾ ਦਸ ਦਸ ਪੰਦਰਾਂ ਸਾਲ ਪੰਦਰਾਂ ਸਾਲ, ਤੇ ਜਦੋਂ ਫਿਰ ਪਲਾਟ ਦਿੰਦੇ ਆ, ਲੋਕ ਕਹੀ ਜਾਂਦੇ ਆ, ਉਦੋਂ ਸਭ ਤੋਂ ਮਾੜੀ ਥਾਂ ਉੱਤੇ ਉਹ ਜ਼ਮੀਨਾਂ ਦੇ ਜਿਹੜੇ ਮਾਲਕ ਹੁੰਦੇ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਪਲਾਟ। ਤੇ ਇਸ ਕਰਕੇ ਲੋਕਾਂ ਨੂੰ ਫਰਾਡ ਦਾ ਪਤਾ ਜਿਹੜਾ ਹੁਣ ਤੱਕ ਹੋਇਆ। ਹਾਂਜੀ, ਗੁਮਾ।